ਪੰਜਾਬ ਦੇ ਬਾਰਡਰ ਦਾ ਹੈ। ਇੱਥੇ ਕੁਝ ਨੇੜੇ ਦੇ ਪੰਜ ਸੱਤ ਪਿੰਡਾਂ ਦੀ, ਜਿਵੇਂ ਭਵਨੌਰ, ਸਿਧਾਣੀ, ਰਾਮਗੜ੍ਹ, ਝਰੇੜਾ, ਇਹਨਾਂ ਪਿੰਡਾਂ ਦੇ ਲੋਕਾਂ ਦੇ ਵਾਸਤੇ ਇੱਕ ਛੋਟਾ ਟਾਊਨ, ਛੋਟਾ ਸਿਟੀ ਜਿਹੜਾ ਉਹ ਦੌਲਤਪੁਰ ਹੈ। ਇਹਨਾਂ ਦੀ ਹਰ ਜ਼ਰੂਰਤ ਛੋਟੀ ਮੋਟੀ, ਇਹਨਾਂ ਦੀ ਕਰਿਆਨੇ ਦੀ, ਇਹਨਾਂ ਦੀ ਦਵਾਈ ਦੀ, ਇਹਨਾਂ ਦੇ ਕੱਪੜੇ ਦੀ, ਉਹ ਸਕੂਲਿੰਗ ਦੀ ਬੱਚਿਆਂ ਦੀ, ਇਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਦੌਲਤਪੁਰ 'ਚ ਪੂਰੀਆਂ ਹੁੰਦੀਆਂ, ਜਿਹੜਾ ਕਿ ਇੱਥੋਂ ਸਿਰਫ 2-2.5 ਕਿਲੋਮੀਟਰ ਤੇ ਹੈ। ਤੇ ਇਹਨਾਂ ਲੋਕਾਂ ਦਾ ਜਦੋਂ ਵੀ ਬੈਰੀਅਲ ਤੇ ਜਾਣਾ ਹੁੰਦਾ ਇਹਨਾਂ ਨੇ ਆਪਣੀਆਂ ਛੋਟੀਆਂ ਜ਼ਰੂਰਤਾਂ ਨੂੰ ਜਾਂ ਆਪਣੀਆਂ ਜ਼ਮੀਨਾਂ ਵਾਸਤੇ, ਜ਼ਮੀਨਾਂ ਵੀ ਸਿਧਾਣੀ ਪਿੰਡ ਇਸ ਤਰ੍ਹਾਂ ਦਾ ਇੱਥੇ ਕਿ ਜਿਹੜਾ ਹਿਮਾਚਲ ਦੇ ਟੋਲ ਨੂੰ ਪਾਰ ਕਰਕੇ ਫਿਰ ਜਾਣਾ ਪੈਂਦਾ। ਇਹਨਾਂ ਲੋਕਾਂ ਦੀ ਇਹ ਸਮੱਸਿਆ ਹੈ ਕਿ ਜਦੋਂ ਵੀ ਜਾਂਦੇ ਨੇ, ਕ੍ਰਾਸ ਕਰਦੇ ਨੇ, ਇਹਨਾਂ ਨੂੰ 70 ਰੁਪਏ ਦਾ ਟੋਲ ਦੇਣਾ ਪੈਂਦਾ, ਜਿਹੜਾ 70 ਰੁਪਏ ਦਾ ਟੋਲ ਬਹੁਤ ਜ਼ਿਆਦਾ। ਸਿਰਫ 10 ਰੁਪਏ ਦਾ ਤੇਲ ਲੱਗਦਾ ਇਹਨਾਂ ਦਾ, ਪੈਟਰੋਲ ਲੱਗਦਾ ਔਰ 70 ਰੁਪਏ ਦਾ ਟੋਲ ਲੱਗਦਾ ਹੈ। ਜਾਂ 20-30 ਰੁਪਏ ਦੀ ਦਵਾਈ ਮਿਲਦੀ ਹੈ ਇਹਨਾਂ ਨੂੰ, 70 ਰੁਪਏ ਦਾ ਟੋਲ ਦੇਣਾ ਪੈਂਦਾ, ਜਿਹੜਾ ਕਿ ਬਹੁਤ ਜ਼ਿਆਦਾ, ਬਹੁਤ ਮੁਸ਼ਕਲ ਹੈ ਇਹਨਾਂ ਵਾਸਤੇ, ਕਿਉਂਕਿ ਗਰੀਬ ਲੋਕੀ ਹੈ ਔਰ ਇਹ ਅਨਨੈਸੈਸਰੀ ਲੱਗਦਾ। ਸੋ ਅਸੀਂ ਪ੍ਰਸ਼ਾਸਨ ਅੱਗੇ ਇਸ ਗੱਲ ਦੀ ਮੰਗ ਰੱਖੀ ਹੈ ਔਰ ਇਹ ਸਾਰੇ ਇਕੱਤਰ ਹੋਏ ਨੇ ਸਾਰੇ ਲੋਕੀ, ਇਹਨਾਂ ਦੇ ਨਾਲ ਹੈ ਅਸੀਂ, ਕਿ ਇਹ ਜਿਹੜਾ ਟੋਲ ਹੈ ਨੇੜੇ ਬੰਨੇ ਦੇ ਪੰਜ ਸੱਤ ਪਿੰਡਾਂ ਨੂੰ ਮਾਫ।